ਮੋਹਾਲੀ ਜ਼ਿਲ੍ਹੇ ਦਾ ਇੱਕੋ ਪਿੰਡ ਹੈ ਜਿਸ ਪਿੰਡ ਦੇ ਵਿੱਚ ਇਲੈਕਸ਼ਨ ਨਹੀਂ ਹੋਣਗੇ, ਕਿਉਂਕਿ ਕਿਉਂਕਿ ਦੱਸਿਆ ਜਾ ਰਿਹਾ ਕਿ ਪਿਛਲੇ ਦਸ ਸਾਲਾਂ ਤੋਂ ਐਸਸੀ ਸੀਟ ਆ ਰਹੀ ਹੈ। ਜਨਰਲ ਸੀਟ ਵਾਸਤੇ ਤੁਸੀਂ ਅੜ ਕੇ ਬੈਠੇ ਹੋ ਕਿ ਜਨਰਲ ਸੀਟ ਆਣੀ ਚਾਹੀਦੀ ਹੈ। ਐਸਸੀ 'ਚ ਕੀ ਗਲਤੀ ਹੋਈ ਹੈ, ਕੀ ਪ੍ਰੋਬਲਮ ਆਈ ਹੈ, ਤੁਹਾਡਾ ਵਿਕਾਸ ਨਹੀਂ ਹੋਇਆ ਜਾਂ ਜਨਰਲ ਵਾਸਤੇ ਤੁਸੀਂ ਲਗਾਤਾਰ ਇਕੱਠ ਕਰਕੇ ਡੀ ਸਾਹਿਬ ਕੋਲ ਵੀ ਜਾ ਕੇ ਆਏ ਹੋ, ਐਸਡੀਐਮ ਕੋਲ ਜਾ ਕੇ ਆਏ ਹੋ, ਕਾਰਨ ਕੀ ਹੈ?
ਵੀ ਜਦ ਕਿਸੇ ਜਦ ਪੰਚਾਇਤ ਨੂੰ ਕਿਤੇ ਲਾ ਲੈ ਕੇ ਤੁਰਨਾ ਹੈ, ਉਹਨਾਂ ਕੋਲ ਵਿਚਾਰਿਆਂ ਕੋਲ ਸਾਧਨ ਨਹੀਂ ਹੈ, ਕੁਛ ਨਹੀਂ ਹੈਗਾ।
ਹਾਂ। ਹੂੰ
ਜਾ ਕੇ ਕਿਸੇ ਅਫਸਰ ਨੂੰ ਮਿਲੋਗੇ ਜਾਂ ਕਿਸੇ ਮੰਤਰੀ ਨੂੰ, ਐਮਐਲਏ ਨੂੰ ਮਿਲੋਗੇ, ਉਹ ਨਹੀਂ ਜਾਣਦਾ।
ਹੂੰ ਹੂੰ
ਹੁਣ ਦੂਜਾ ਬੰਦਾ ਕਿਉਂ ਜਾਊਗਾ ਪੰਚਾਇਤ?
ਤੁਹਾਡਾ ਪਹਿਲਾ ਪਿੰਡ ਹੋਏਗਾ ਜਿੱਥੇ ਇਲੈਕਸ਼ਨ ਨਹੀਂ ਹੋਣੇ, ਕੋਈ ਪ੍ਰਚਾਰ ਨਹੀਂ ਹੋ ਰਿਹਾ, ਪਿੰਡ ਸੁੰਨਮਸਾਨ ਹੈ।
ਸਾਰੇ ਪਿੰਡ ਵਾਸੀਆਂ 'ਚ ਬੜਾ ਰੋਸ ਹੈ ਜੀ ਇਸ ਗੱਲ ਤੋਂ ਵੀ ਬਾਰ-ਬਾਰ ਵੀ ਐਸਸੀ ਰਿਪੀਟ ਕਾਤੇ ਹੋ ਰਹੀ ਹੈ।
ਹੂੰ ਵਿਕਾਸ ਕਿਵੇਂ ਹੋਵੇਗਾ ਜੇ ਤੁਹਾਡੀ ਪੰਚਾਇਤ ਨਹੀਂ ਬਣਨੀ, ਕੋਈ ਸਰਪੰਚ ਨਹੀਂ ਬਣਨਾ, ਫਿਰ ਕਿਵੇਂ ਪਿੰਡਾਂ 'ਚ ਗ੍ਰਾਂਟਾਂ ਕਿਵੇਂ ਆਉਣਗੀਆਂ, ਸਰਕਾਰ ਕਿਵੇਂ ਗ੍ਰਾਂਟ ਦੇਗੀ? ਉਹਨਾਂ ਤੇ ਕਹਿਣਾ ਤੁਹਾਡਾ ਸਰਪੰਚ ਹੀ ਨਹੀਂ ਹੈ ਭਾਈ, ਗ੍ਰਾਂਟ ਕਿਵੇਂ ਦੇਗੀ?
ਤੇ ਚਲੋ ਹੁਣ ਰੱਬੇ ਰਾਖਾ ਜੀ ਸਾਡੇ ਪਿੰਡ ਦਾ ਤਾਂ ਜੀ, ਅਸੀਂ ਤਾਂ ਜ਼ੋਰ ਲਾ ਲਿਆ ਜੀ, ਡੀਸੀ ਤੱਕ ਵੀ ਪਹੁੰਚ ਕਰ ਲਈ ਵੀ ਸਾਡੀ ਜਰਨਲ ਕਰੀ ਜਾਵੇ ਜੀ।
ਹੂੰ ਤੇ ਪਿੰਡਾਂ ਦੇ ਵਿੱਚ ਕਾਫੀ ਚਹਿਲ ਪਹਿਲ ਅੱਜ ਕੱਲ੍ਹ ਸਰਪੰਚਾਂ ਪੰਚਾਂ ਦੀ, ਉਹ ਤੁਹਾਡਾ ਪਿੰਡ ਰੁੱਖਾ ਰੁੱਖਾ ਜਿਹਾ ਜਾਪ ਰਿਹਾ ਕਿ ਇਲੈਕਸ਼ਨ ਨਾ ਹੋਣ ਕਾਰਨ।
ਜੀ ਜੀ। ਵੀ ਜਦ ਇੱਥੇ ਕੁਝ ਪਹੁੰਚੇ ਨਹੀਂ, ਸਾਡਾ ਕੁਝ ਬਣਦਾ ਹੀ ਨਹੀਂ।
ਹੂੰ
ਚਹਿਲ ਮਹਿਲ ਤਾਂ ਹੁੰਦੀ ਜੇ ਘਰ ਖੁਸ਼ੀ ਹੈ।
ਹੂੰ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਪਿੰਡਾਂ ਦੇ ਵਿੱਚ ਚਹਿਲ ਪਹਿਲ ਹੈ, ਜਿਸ ਨੂੰ ਲੈ ਕੇ ਪੰਚ ਸਰਪੰਚ ਆਪਣੇ ਆਪਣੇ ਦਾਅਵੇ ਦਾ ਪ੍ਰਚਾਰ ਕਰ ਰਹੇ ਨੇ। ਪਿੰਡਾਂ ਦੇ ਵਿੱਚ ਅੱਜਕੱਲ੍ਹ ਜ਼ੋਰ ਲੱਗਿਆ ਪਿਆ ਹੈ ਪੰਚਾਇਤ ਬਣਾਉਣ ਵਾਸਤੇ, ਪਰ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਵੀ ਹੋਈ ਹੈ। ਪਰ ਮੋਹਾਲੀ ਜ਼ਿਲ੍ਹੇ ਦਾ ਇੱਕੋ ਪਿੰਡ ਹੈ ਜਿਸ ਪਿੰਡ ਦੇ ਵਿੱਚ ਇਲੈਕਸ਼ਨ ਨਹੀਂ ਹੋਣਗੇ, ਕਿਉਂਕਿ ਦੱਸਿਆ ਜਾ ਰਿਹਾ ਕਿ ਪਿਛਲੇ ਦਸ ਸਾਲਾਂ ਤੋਂ ਐਸਸੀ ਸੀਟ ਆ ਰਹੀ ਹੈ, ਜਿਸ ਦੇ ਵਿੱਚ ਪਿੰਡ ਦੀਆਂ ਚੌਦਾਂ ਪੰਦਰਾਂ ਵੋਟਾਂ ਐਸਸੀ ਨੇ, ਬਾਕੀ ਸਾਰੀਆਂ ਜਨਰਲ ਨੇ। ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਕਿਹਾ ਕਿ ਸਾਡੇ ਜਨਰਲ ਸੀਟ ਕੀਤੀ ਜਾਵੇ, ਪਰ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ, ਜਿਸ ਨੂੰ ਲੈ ਕੇ ਅੱਜ ਇਹ ਤੁਸੀਂ ਦੇਖੋ ਕਿ ਪਿੰਡ ਵਾਸੀ ਇਕੱਠੇ ਹੋਏ ਨੇ। ਅਸੀਂ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਤਾਜਪੁਰਾ, ਜਿੱਥੇ ਕਿ ਤਾਜਪੁਰਾ ਪਿੰਡ ਦੇ ਵਿੱਚ ਤੁਸੀਂ ਦੇਖੋ ਕਿ ਭੂਪਨਗਰ ਤਾਜਪੁਰਾ ਪਿੰਡ ਬਿਲਕੁਲ ਇਕੱਠੇ ਇਕੱਠੇ ਪਿੰਡ ਨੇ, ਜੋ ਕਿ ਮੋਹਾਲੀ ਰੋਪੜ ਜ਼ਿਲ੍ਹੇ ਦੇ ਬਾਰਡਰ ਦੇ ਉੱਤੇ ਇਹ ਪਿੰਡ ਹੈ, ਜਿੱਥੇ ਕਿ ਪਿੰਡ ਦੱਸਿਆ ਜਾ ਰਿਹਾ ਕਿ ਸੌ ਇੱਕ ਸੌ ਅੱਸੀ ਦੇ ਕਰੀਬ ਵੋਟ ਹੈ, ਜਿਸ ਦੇ ਵਿੱਚ ਕਿ ਚੌਦਾਂ ਪੰਦਰਾਂ ਵੋਟਾਂ ਜਿਹੜੀਆਂ ਐਸਸੀ ਭਾਈਚਾਰੇ ਦੀਆਂ ਨੇ, ਜੋ ਕਿ ਦਸ ਸਾਲ ਪਿੱਛੇ ਸਰਪੰਚੀ ਕਰਦੇ ਆ ਰਹੇ ਨੇ। ਪਰ ਹੁਣ ਐਸਸੀ ਭਾਈਚਾਰਾ ਵੀ ਇਹਨਾਂ ਨੂੰ ਸਹਿਮਤੀ ਦੇ ਰਿਹਾ ਕਿ ਜਨਰਲ ਸੀਟ ਹੋਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਐਸਡੀਐਮ ਸਾਹਿਬ, ਡੀਸੀ ਸਾਹਿਬ ਕੋਲ ਜਾ ਕੇ ਮੰਗ ਪੱਤਰ ਦੇ ਕੇ ਆਏ ਨੇ, ਪਰ ਅਜੇ ਤੱਕ ਕੋਈ ਵੀ ਇਹਨਾਂ ਨੂੰ ਬੁਲਾਵਾ ਜਿਹੜਾ ਜਨਰਲ ਸੀਟ ਵਾਸਤੇ ਨਹੀਂ ਆਇਆ, ਜਿਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪਿੰਡ ਨਿਵਾਸੀ ਸਾਡੇ ਨਾਲ ਨੇ। ਕੀ ਹੈ ਪੂਰਾ ਮਸਲਾ, ਕਿਉਂ ਨਹੀਂ ਇਹਨਾਂ ਦੀ ਜਨਰਲ ਸੀਟ ਹੋ ਰਹੀ ਤੇ ਕਿੰਨਾ ਕੁ ਜਨਰਲ ਸੀਟ ਤੇ ਐਸਸੀ ਸੀਟ ਦੇ ਵਿੱਚ ਕੀ ਉਹਨਾਂ ਨੂੰ ਮੁਸ਼ਕਲ ਲੱਗ ਰਹੀ ਹੈ? ਬਈ ਜਿਸ ਤਰੀਕੇ ਨਾਲ ਦੱਸਿਆ ਜਾ ਪਿਛਲੇ ਦਸ ਸਾਲਾਂ ਤੋਂ ਤੁਹਾਡੀ ਐਸਸੀ ਸੀਟ ਆ ਰਹੀ ਹੈ, ਜਨਰਲ ਸੀਟ ਵਾਸਤੇ ਤੁਸੀਂ ਅੜ ਕੇ ਬੈਠੇ ਹੋ ਕਿ ਜਨਰਲ ਸੀਟ ਆਣੀ ਚਾਹੀਦੀ ਹੈ।
ਹਾਂਜੀ, ਸਹੀ ਹੈ।
ਐਸਸੀ 'ਚ ਕੀ ਗਲਤੀ ਹੋਈ ਹੈ, ਕੀ ਪ੍ਰੋਬਲਮ ਆਈ ਹੈ, ਤੁਹਾਡਾ ਵਿਕਾਸ ਨਹੀਂ ਹੋਇਆ ਜਾਂ ਜਨਰਲ ਵਾਸਤੇ ਤੁਸੀਂ ਲਗਾਤਾਰ ਇਕੱਠ ਕਰਕੇ ਡੀ ਸਾਹਿਬ ਕੋਲ ਵੀ ਜਾ ਕੇ ਆਏ ਹੋ, ਐਸਡੀਐਮ ਕੋਲ ਜਾ ਕੇ ਆਏ ਹੋ, ਕਾਰਨ ਕੀ ਹੈ?
ਪਤਾ ਚੱਕਰ ਗੱਲ ਗਿਆ ਜੀ, ਐਸੀ ਭਾਈਚਾਰਾ ਠੀਕ ਹੈ, ਸਾਡੇ ਨਾਲ ਬਹੁਤ ਮੇਲ ਮਿਲਾਪ ਹੈ, ਉਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਕਹਿੰਦੇ ਉਸ ਜਿਸ ਤਰ੍ਹਾਂ ਉਹ ਕਹਿੰਦੇ ਅਸੀਂ ਚੱਲਦੇ, ਜਿਸ ਤਰ੍ਹਾਂ ਅਸੀਂ ਕਹਿੰਦੇ ਉਹ ਚੱਲਦੇ, ਉਹ ਨਹੀਂ ਗੱਲ।
ਹੂੰ ਹੂੰ
ਪਰ ਗੱਲ ਉਹਨਾਂ 'ਚ ਹੈ ਵੀ ਜਦ ਕਿਸੇ ਜਦ ਪੰਚਾਇਤ ਨੂੰ ਕਿਤੇ ਲਾ ਲੈ ਕੇ ਤੁਰਨਾ ਹੈ, ਉਹਨਾਂ ਕੋਲ ਵਿਚਾਰਿਆਂ ਕੋਲ ਸਾਧਨ ਨਹੀਂ ਹੈ, ਕੁਛ ਨਹੀਂ ਹੈਗਾ।
ਹਾਂ
ਉਹ ਕਿਤੇ ਜਾ ਕੇ ਕਿਸੇ ਅਫਸਰ ਨੂੰ ਮਿਲੂਗੇ ਜਾਂ ਕਿਸੇ ਮੰਤਰੀ ਨੂੰ, ਐਮ ਐਲ ਏ ਨੂੰ ਮਿਲੂਗੇ, ਉਹ ਨਹੀਂ ਜਾਣਦਾ।
ਹੂੰ ਹੂੰ ਹੂੰ
ਹੁਣ ਦੂਜਾ ਬੰਦਾ ਕਿਉਂ ਜਾਊਗਾ?
ਹੂੰ ਹੂੰ ਕਿੰਨੀਆਂ ਕੁ ਵੋਟਾਂ ਤੁਹਾਡੇ ਪਿੰਡ ਦੀਆਂ ਜੀ?
ਪੰਚਾਇਤ ਦਾ ਕੰਮ ਹੈ, ਪੰਚਾਇਤ ਜਾਊਗੀ ਫਿਰ ਤਾਂ। ਇੱਕ ਸੌ ਚੁਰਾਸੀ ਕੇ ਲਗਭਗ ਹੈ,
ਐਸੀ ਭਾਈਚਾਰੇ ਦੀਆਂ
ਪੰਦਰਾਂ ਕੁ ਵੋਟਾਂ ਹੈ।
ਪੰਦਰਾਂ ਕੁ ਵੋਟਾਂ ਹੈਗੀਆਂ।
ਹਾਂਜੀ
ਹੁਣ ਐਸੀ ਭਾਈਚਾਰਾ ਤੁਹਾਡੇ ਨਾਲ ਸਹਿਮਤ ਹੈ? ਸੀਟ ਉਹਨਾਂ ਦੀ ਜ- ਜਿਹੜੀ ਰਿਜ਼ਰਵ ਆ ਗਈ ਹੈ, ਉਹ ਸਹਿਮਤ ਹੈ ਤੁਹਾਡੀ ਜਨਰਲ ਕਰਾਉਣ ਵਾਸਤੇ?
ਹਾਂਜੀ, ਸਾਡੇ ਨਾਲ ਸਹਿਮਤ ਹੈ ਜੀ।
ਹੂੰ
ਸਾਬਕਾ ਸਰਪੰਚ ਐਸਸੀ ਸਾਡੇ ਕੋਲ ਉਰੀ ਬੈਠਾ ਹੈ ਜੀ ਹੁਣ, ਜਿਹੜਾ ਪਿਛਲੇ ਸ- ਪਲਾਨ 'ਚ ਸਰਪੰਚ ਦਾ, ਉਹ ਵੀ ਨਾਲੇ ਬੈਠਾ ਜੀ।
ਹੂੰ ਹੂੰ ਇਸ ਨੂੰ ਲੈ ਕੇ ਜਨਰਲ ਸੀਟ ਕਰਾਉਣ ਵਾਸਤੇ ਤੁਸੀਂ ਕਿਹੜੇ ਕਿਹੜੇ ਅਫਸਰ ਕੋਲ ਹੁਣ ਤੱਕ ਮੰਗ ਪੱਤਰ ਦੇ ਕੇ ਆਏ ਹੋ, ਜਾ ਕੇ ਆਏ ਹੋ?
ਅਸੀਂ ਇਹ ਸਾਡੇ ਸਾਬਕਾ ਸਰਪੰਚ ਸਾਹਿਬ ਡੀਸੀ ਸਾਹਿਬ ਕੋਲ ਗਏ ਤੇ ਉਹਨਾਂ ਨੇ ਮਾਰਕ ਕਰਤੀ ਡੀਡੀਪੀਓ ਨੂੰ, ਡੀਡੀਪੀਓ ਤੇ ਚਿੱਠੀ ਦੇ ਕੇ ਆਏ, ਮੁੜ ਕੇ ਕੋਈ ਇਹਦੇ ਬਾਅਦ ਸਾਡੇ ਕੋਲ ਕੋਈ ਗੱਲਬਾਤ ਹੋਈ ਨਹੀਂ।
ਹੂੰ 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 ਕੋਈ ਗੱਲਬਾਤ ਨਹੀਂ।
ਹਾਂ।
ਬਾਈ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਤੁਹਾਡੀਆਂ ਇੱਕ ਸੌ ਚੁਰਾਸੀ ਵੋਟਾਂ ਨੇ, ਪੰਦਰਾਂ ਸੋਲਾਂ ਸਾਰੀਆਂ ਐਸੀ ਭਾਈਚਾਰੇ ਦੀਆਂ ਨੇ, ਸਾਰਾ ਪਿੰਡ ਸਹਿਮਤ ਹੈ, ਪਰ ਪ੍ਰਸ਼ਾਸਨ ਕਿਉਂ ਨਹੀਂ ਤੁਹਾਡੇ ਕੋਲ ਪਹੁੰਚ ਕਰ ਰਿਹਾ?
ਹਾਂਜੀ,
ਤੁਸੀਂ ਲਿਖਤੀ ਤੌਰ ਤੇ ਵੀ ਦੇ ਕੇ ਆਏ ਹੋ, ਦੱਸਿਆ ਡੀ ਸਾਹਿਬ ਕੋਲ ਜਾਏ, ਸਭ ਕੁਝ ਜਾਏ ਹੋ, ਪਰ ਕਾਰਨ ਕੀ ਹੈ?
ਬਿਲਕੁਲ। ਪਤਾ ਨਹੀਂ ਸਰ, ਸਾਡੇ ਤਾਂ ਆਪ ਸਮਝ ਤੋਂ ਬਾਹਰ ਹੈ ਜੀ ਇਹ ਕੰਮ ਵੀ ਕਿਸ ਤਰ੍ਹਾਂ ਜੀ, ਵੀ ਸਾਡੇ ਨਾਲ ਸਿਆਸਤ ਹੋ ਰਹੀ ਹੈ ਵੀ ਕਿਆ ਚੱਕਰ ਹੈ ਜੀ, ਇਹ ਸਾਡੀ ਸਮਝ ਤੋਂ ਬਾਹਰ ਹੋਇਆ ਵਾ ਜੀ ਕੰਮ।
ਹੂੰ ਹੂੰ ਤੁਹਾਡਾ ਪਹਿਲਾ ਪਿੰਡ ਹੋਏਗਾ ਜਿੱਥੇ ਇਲੈਕਸ਼ਨ ਨਹੀਂ ਹੋਣੇ, ਕੋਈ ਪ੍ਰਚਾਰ ਨਹੀਂ ਹੋ ਰਿਹਾ, ਪਿੰਡ ਸੁੰਨਮਸਾਨ ਹੈ। ਨਹੀਂ ਪਿੰਡਾਂ ਦੇ ਵਿੱਚ ਤਾਂ ਚਹਿਲ ਪਹਿਲ ਹੈ, ਅੱਜ ਕੱਲ੍ਹ ਸਰਪੰਚ ਪੰਚ ਪੋਸਟਰ ਲਗਾ ਕੇ ਲਗਾਤਾਰ ਆਪਣਾ ਪ੍ਰਚਾਰ ਕਰ ਰਹੇ ਨੇ।
ਬਿਲਕੁਲ ਜੀ, ਸਾਡੇ ਸਾਰੇ ਪਿੰਡ ਵਾਸੀਆਂ 'ਚ ਬੜਾ ਰੋਸ ਹੈ ਜੀ ਇਸ ਗੱਲ ਤੋਂ ਵੀ ਬਾਰ-ਬਾਰ ਵੀ ਐਸੀ ਰਿਪੀਟ ਕਾਤੇ ਹੋ ਰਹੀ ਹੈ ਜੀ।
ਹੂੰ ਹੂੰ
ਵੀ ਚਾਹਨਾ ਜਰਨਲ ਦੀ ਸੀਗੀ ਜੀ, ਵੀ ਜਰਨਲ ਸੀਟ ਆਵੇ, ਪਿੰਡ ਦਾ ਵਿਕਾਸ ਹੋਵੇ ਜੀ ਵੱਧ ਤੋਂ ਵੱਧ ਜੀ।
ਹੂੰ
ਵੀ ਸਾਰੇ ਕੰਮ ਰੁਕੇ ਪਏ ਜੀ ਇੱਦਾਂ ਹੀ, ਕੋਈ ਇੰਨਾ ਮਤਲਬ ਕਿ ਸਵਾਰ ਕੇ ਕੰਮ ਹੋ ਨਹੀਂ ਰਹੇ ਜੀ ਪਿੰਡ ਦੇ ਜੀ।
ਵਿਕਾਸ ਕਿਵੇਂ ਹੋਵੇਗਾ ਜੇ ਤੁਹਾਡੀ ਪੰਚਾਇਤ ਹੀ ਨਹੀਂ ਬਣਨੀ, ਕੋਈ ਸਰਪੰਚ ਨਹੀਂ ਬਣਨਾ, ਫਿਰ ਕਿਵੇਂ ਪਿੰਡਾਂ 'ਚ ਗ੍ਰਾਂਟਾਂ ਕਿਵੇਂ ਆਉਣਗੀਆਂ, ਸਰਕਾਰ ਕਿਵੇਂ ਗ੍ਰਾਂਟ ਦੇਗੀ? ਉਹਨਾਂ ਤੇ ਕਹਿਣਾ ਤੁਹਾਡਾ ਸਰਪੰਚ ਹੀ ਨਹੀਂ ਹੈ ਭਾਈ, ਗ੍ਰਾਂਟ ਕਿਵੇਂ ਦਈਏ?
ਹਾਂਜੀ, ਉਹ ਤਾਂ ਚਲੋ ਹੁਣ ਰੱਬੇ ਰਾਖਾ ਜੀ ਸਾਡੇ ਪਿੰਡ ਦਾ ਤਾਂ ਜੀ।
ਹੂੰ
ਅਸੀਂ ਤਾਂ ਜ਼ੋਰ ਲਾ ਲਿਆ ਜੀ, ਡੀਸੀ ਤੱਕ ਵੀ ਪਹੁੰਚ ਕਰ ਲਈ ਵੀ ਸਾਡੀ ਜਰਨਲ ਕਰੀ ਜਾਵੇ ਜੀ, ਪਰ ਸਾਡੀ ਉੱਪਰ ਸੁਣਵਾਈ ਕੋਈ ਨਹੀਂ ਹੋਈ ਜੀ ਹੈਗੀ ਹੁਣ ਤੱਕ ਜੀ।
ਸਹਿਮਤੀ ਨੂੰ ਤੁਹਾਡਾ ਪਿੰਡ ਮਨਜ਼ੂਰ ਹੈ ਕਿ ਸਹਿਮਤੀ ਹੋ ਸਕਦੀ ਪਿੰਡ ਦੀ?
ਹਾਂਜੀ ਹਾਂ, ਦਸ ਸਾਲ ਤੋਂ ਜੀ ਆਲਰੇਡੀ ਸਹਿਮਤੀ ਉਹ ਕਰਦੇ ਆ ਰਹੇ ਜੀ ਅਸੀਂ ਐਸਸੀ ਭਾਈਚਾਰੇ ਦੀ ਜੀ।
ਅੱਛਾ,
ਹਾਂ ਜੀ, ਇਲੈਕਸ਼ਨ ਹੋਣੇ ਲਿਆ ਜੀ।
ਬਿਲਕੁਲ। ਤੁਸੀਂ ਦੇਖੋ ਕਿ ਪਿੰਡ ਦੇ ਜਿਹੜੇ ਅ, ਬਜ਼ੁਰਗ ਸਾਹਿਬਾਨ ਸਾਡੇ ਨਾਲ ਨੇ, ਦੱਸਿਆ ਜਾ ਰਿਹਾ ਪਿਛਲੇ ਵਾਰੀ ਅ, ਸਹਿਮਤੀ ਦਸ ਸਾਲ ਤੋਂ ਹੁੰਦੀ ਆ ਰਹੀ ਹੈ, ਪਰ ਇਸ ਵਾਰ ਵੀ ਜਨਰਲ ਸੀਟ ਸਹਿਮਤੀ ਹੋਣੀ ਸੀ, ਪਰ ਜਨਰਲ ਸੀਟ ਨਾ ਆਉਣ ਕਰਕੇ ਤੁਸੀਂ ਸਾਰੇ ਲੋਕ ਇਲੈਕਸ਼ਨ ਦਾ ਬਾਈਕਾਟ ਕਰ ਰਹੇ ਹੋ।
ਕਿਆ ਕਰੀਏ ਜੀ, ਹੁਣ ਇਲੈਕਸ਼ਨ ਤਾਂ ਕਰਾਉਣਾ ਤਾਂ ਹੁਣ ਸੀਟ ਹੀ ਨਹੀਂ ਆ ਰਹੀ ਹੈਗੀ, ਸਾਰੀ ਰਿਜ਼ਰਵ ਆ ਰਹੀ ਹੈ ਉਹ ਦਸ ਸਾਲ ਤੇ।
ਹੂੰ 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 ਹੂੰ
ਉਹਨਾਂ ਨੂੰ ਕੁਛ ਤੁਹਾਨੂੰ ਪਤਾ ਹੀ ਹੈ, ਕੁਛ ਕਰਨਾ ਨਹੀਂ ਕੱਤਣਾ ਨਹੀਂ, ਪਿੰਡ ਦਾ ਵਿਕਾਸ ਨਹੀਂ ਹੋ ਰਿਹਾ। ਆਹ ਦੇਖ ਲਓ, ਪਹਿਲੀ ਪੰਚਾਇਤ ਤੇ ਮੈਂ ਵੀ ਪੰਚ ਬਣਿਆ ਤਾਂ ਸਾਰੇ ਪੈਪ ਉਸੇ ਤਰ੍ਹਾਂ ਪਏ ਆ, ਕੋਈ ਨਹੀਂ ਕਰਦੀ ਹੈਗੀ।
ਹੂੰ
ਅਨਮੋਲ ਗਗਨ ਵੀ ਨਹੀਂ ਕਰਕੇ ਇੱਕ ਵਾਰੀ ਵੀ ਨਹੀਂ ਆ ਕੇ ਖੜੀ ਇੱਥੇ।
ਹੂੰ
ਸੈਕਟਰੀ ਵੀ ਉਹ ਵੀ ਬੇਸੁਮਾਰ, ਬਸ ਕੋਈ ਸੁਣਾਈ ਨਹੀਂ ਕਰਦੀ ਹੈਗੀ। ਪੈਸਾ ਵੀ
ਪਰ ਸਰਕਾਰ ਕਹਿ ਰਹੀ ਸਮਾਂ ਦੇ ਦਿਓ ਸਾਨੂੰ ਥੋੜਾ ਜਿਹਾ, ਕਿ ਢਾਈ ਕੁ ਸਾਲ ਹੋਏ ਆ ਜੇ, ਕਿ ਇੱਕ ਸਾਲ ਡੇਢ ਸਾਲ ਹੋਰ ਦੇ ਦਿਓ, ਅਸੀਂ ਪਿੰਡਾਂ ਦੀ ਨੁਹਾਰ ਬਦਲ ਦੇਣੀ ਹੈ, ਪਿੰਡਾਂ ਦੇ ਵਿੱਚ ਸੜਕਾਂ ਪੱਕੀਆਂ ਤੇ ਨਾਲ ਦੀ ਨਾਲ ਹੋਰ ਵੀ ਮਸਲੇ ਜਿਹੜੇ ਹੱਲ ਹੋ ਜਾਣਗੇ। ਤੁਸੀਂ ਕਿਉਂ ਨਹੀਂ ਸਮਾਂ ਦਿੰਦੇ ਸਰਕਾਰ ਨੂੰ?
ਸਰਕਾਰ ਨੂੰ ਕਿੰਨਾ ਕੁ ਸਮਾਂ ਦਈਏ, ਛੇ ਸਾਲ ਤਾਂ ਹੋ ਗਏ ਸਾਨੂੰ ਬਣਿਆ ਨੂੰ, ਅੱਜ ਤੱਕ ਤਾਂ ਪੈਪ ਨਹੀਂ ਲੱਗੇ ਇਹਨਾਂ ਦੇ।
ਹੂੰ।
ਟਿਊਬਵੈੱਲ ਉਹ ਖੜਿਆ ਉਸੇ ਤਰ੍ਹਾਂ, ਮੋਟਰ ਨਹੀਂ ਪਾ ਸਕੇ, ਜਾ ਵੀ ਆਏ ਦੁਬਾਰਾ ਅਨਮੋਲ ਗਗਨ ਦੇ ਬਾਪ ਕੋਲ।
ਹੂੰ। ਕਿਆ ਕਹਿੰਦੇ?
ਕਹਿੰਦੇ ਬੱਸ ਪਾ ਦੂੰਗੇ, ਪਾ ਦੂੰਗੇ, ਅਸੀਂ ਕਹੀ ਜਾਂਦੇ, ਕੱਦਾ ਸਾਲ ਦੇ ਉੱਪਰ ਹੋ ਗਿਆ ਖੜੇ ਨੂੰ।
ਹੂੰ। ਕਿਆ ਪਤਾ ਉਹਨਾਂ ਨੂੰ ਕੇਂਦਰ ਨਹੀਂ ਨਾ ਉੱਪਰੋਂ ਉੱਪਰੋਂ ਮੋਦੀ ਸਰਕਾਰ ਨਹੀਂ ਦੇ ਰਹੀ ਪੈਸੇ, ਤਾਂ ਕਰਕੇ ਪ੍ਰੋਬਲਮ।
ਪੈਸੇ ਤਾਂ ਕੱਦੇ ਮਨਜ਼ੂਰ ਹੋਵੇ, ਸੜਕ ਵਾਸਤੇ ਵੀ ਅੱਠ ਕਰੋੜ ਮਨਜ਼ੂਰ ਹੋਇਆ ਵਾ ਤਾਂ।
ਅੱਛਾ ਜੀ, ਪਿੰਡਾਂ। ਅੱਛਾ, ਕਿੰਨਾ ਕੁ ਮੁਸ਼ਕਲ ਹੈ ਫਿਰ ਹੁਣ ਵਿਕਾਸ ਤੁਹਾਡੇ ਪਿੰਡਾਂ ਦਾ, ਕਿਉਂਕਿ ਪਹਿਲਾਂ ਵੀ ਪਹਿਲਾਂ ਹੀ ਤੁਹਾਡੀ ਵੋਟਾਂ ਘੱਟ ਨਹੀਂ ਪਿੰਡਾਂ ਦੀਆਂ, ਤਾਂ ਗ੍ਰਾਂਟਾਂ ਵੀ ਦੱਸਿਆ ਜਾ ਰਿਹਾ ਕਿ ਪਿਛਲੀ ਪੰਚਾਇਤ ਵਿੱਚ ਉਸ ਤਰੀਕੇ ਨਾਲ ਨਹੀਂ ਆਈਆਂ, ਤਾਂ ਹੁਣ ਨਵੀਂ ਪੰਚਾਇਤ ਤਾਂ ਚੁਣੀ ਨਹੀਂ ਜਾਣੀ, ਤੁਹਾਡਾ ਸਰਪੰਚ ਨਹੀਂ ਬਣਾਇਆ ਜਾ ਰਿਹਾ, ਤੁਹਾਡੀ ਪੰਚਾਇਤ ਨਹੀਂ ਕੋਈ ਬਣ ਰਹੀ, ਕਿਵੇਂ ਵਿਕਾਸ ਕਿਵੇਂ ਹੋਏਗਾ?
ਫਿਰ ਕਿਆ ਹੋ ਕਿਆ ਕਿਆ ਹੋਊਗਾ ਭਾਈ?
ਹੂੰ।
ਹੁਣ ਸਾਡੇ ਤਾਂ ਵੱਸ ਦੀ ਗੱਲ ਨਹੀਂ, ਜੇ ਕੋਈ ਸੁਣਦਾ ਹੀ ਨਹੀਂ ਹੈ ਫਿਰ ਕਿਆ ਕਰ ਸਕਦੇ?
ਹੂੰ। ਤਾਂ ਫਿਰ ਤੁਹਾਡਾ ਮੁਸ਼ਕਲ ਹੋ ਜਾਏਗਾ ਪਿੰਡ ਦਾ ਵਿਕਾਸ।
ਬਸ ਮੁਸ਼ਕਲ ਤਾਂ ਹੈ ਉਹ ਜੀ ਫਿਰ।
ਹੂੰ। ਅੱਛਾ, ਸਰਕਾਰ ਦੇ ਨੁਮਾਇੰਦੇ ਜਦੋਂ ਜਦੋਂ ਵੀ ਅਕਾਲੀ, ਕਾਂਗਰਸੀ, ਭਾਵੇਂ ਇਹ ਹੁਣ ਆਮ ਆਦਮੀ ਪਾਰਟੀ ਹੈ, ਲੀਡਰ ਜਿੱਤਣ ਤੋਂ ਬਾਅਦ ਕਦੇ ਆਉਂਦੇ ਤੁਹਾਡੇ ਪਿੰਡਾਂ 'ਚ? ਲਾਸਟ ਪਿੰਡ ਆ ਤੁਹਾਡਾ।
ਕੋਈ ਨਹੀਂ ਆਉਂਦਾ।
ਵੋਟਾਂ ਦੇ ਸਮੇਂ?
ਵੋਟਾਂ ਸਮਾਂ ਵੋਟਾਂ ਸਮਾਂ ਆਉਂਦੇ, ਗਗਨ ਗਗਨਮਾਨ ਵੀ ਆ ਲਈ, ਕੰਗ ਵੀ ਆ ਲਏ, ਸਾਰੇ ਆ ਲਏ, ਉਹਦੇ ਬਾਅਦ ਕੋਈ ਨਹੀਂ ਆਇਆ।
ਹੂੰ। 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 ਬਦਲਿਆ ਕਿਸੇ ਨੇ ਕੁਛ ਨਹੀਂ?
ਨਾ ਜੀ, ਕਿਆ ਬਦਲਣਾ ਦਾ ਉਹੀ ਹਾਲ ਹੈ, ਤੁਸੀਂ ਦੇਖ ਰਹੇ।
ਹੂੰ।
ਹਾਂ ਜੀ।
ਅੱਛਾ, ਪਿੰਡਾਂ ਦੇ ਵਿੱਚ ਕਾਫੀ ਅ, ਚਹਿਲ ਪਹਿਲ ਅੱਜ ਕੱਲ੍ਹ ਸਰਪੰਚਾਂ ਪੰਚਾਂ ਦੀ, ਉਹ ਤੁਹਾਡਾ ਪਿੰਡ ਰੁੱਖਾ ਰੁੱਖਾ ਜਿਹਾ ਜਾਪ ਰਿਹਾ ਕਿ ਇਲੈਕਸ਼ਨ ਨਾ ਹੋਣ ਕਾਰਨ ਦੱਸੇ।
ਜੀ ਜੀ ਜਨਾਬ, ਜਦ ਇੱਥੇ ਕੁਝ ਪਹੁੰਚੇ ਨਹੀਂ, ਸਾਡਾ ਕੁਝ ਬਣਦਾ ਹੀ ਨਹੀਂ।
ਹੂੰ।
ਚਹਿਲ ਮਹਿਲ ਤਾਂ ਹੁੰਦੀ ਜੇ ਘਰ ਖੁਸ਼ੀ ਹੈ।
ਹੂੰ।
ਸਾਡਾ ਦੋ ਵਾਰ ਐਸੀ ਹੋਲੀ, ਤੀਹ ਵਾਰ ਹੁਣ ਕਾਰਨ ਕਿਆ, ਹੁਣ ਕਿਉਂ ਹੋਈ?
ਅੱਛਾ ਜੀ। ਹੂੰ।
ਜਦ ਇੱਕ ਵਾਰ ਐਸੀ ਲੇਡੀ ਹੋਈ ਹੈ, ਦੁਬਾਰੇ ਫੇਰ
ਹੂੰ।
ਜਿਵੇਂ ਤੁਹਾਡੀ ਜੀ ਦੁਬਾਰਾ ਫੇਰ ਲੇਡੀ ਆ ਗਈ।
ਹੂੰ।
ਦੁਬਾਰਾ ਫੇਰ ਜਰਨਲ ਇਹਨਾਂ ਦੀ ਆ ਗਈ।
ਹੂੰ।
ਜਦ ਇਹ ਇਹ ਇਹਨਾਂ ਦੀ ਆਉਣੀ ਨਹੀਂ ਚਾਹੀਦੀ ਸੀ, ਜਨਰਲ ਸਾਡੀ ਚਾਹੀਦੀ ਸੀ।
ਹੂੰ।
ਕੁਛ ਦਿਨ ਬਾਅਦ ਇਹਨਾਂ ਦੀ ਚਾਹੀਦੀ ਸੀ, ਐਸੀਆਂ ਦੀ।
ਹੂੰ। ਹੂੰ।
ਇਹ ਕਿਉਂ ਆਈ?
ਮੌਕਾ ਸਭ ਨੂੰ ਮਿਲਣਾ ਚਾਹੀਦਾ ਜੀ।
ਹਾਂ, ਸਾਡੇ ਨਾਲ ਸਰਦਾਰੀ ਸਾਡੇ ਨਾਲ ਪਹਿਲਾਂ ਤੋਂ ਹੀ ਗਲਤ ਕੰਮ ਹੋ ਰਿਹਾ।
ਹੂੰ। ਹੂੰ।
ਸਾਡੇ ਨਾਲ ਲੱਗ ਤੇ ਆ ਰਹੇ ਆ ਨੇਤਾ ਉੱਪਰ ਦੀ ਵੋਟ ਲੈਣੇ ਖਾਤਰ ਨਾ, ਸਾਡੇ ਖਾਤਰ।
ਹੂੰ।
ਜਦ ਵੋਟ ਮਿਲ ਗਈ ਫੇਰ ਨਹੀਂ ਆਉਣਾ ਸਾਡੇ ਕੋਲ, ਸਾਨੂੰ ਪਿੱਠ ਨਹੀਂ ਦਿਖਾਉਣੀ।
ਅੱਛਾ।
ਸਾਡਾ ਨਾ ਤਾਂ ਕੋਈ ਸੜਕ ਹੈ, ਨਾ ਸਾਡਾ ਕੋਈ ਰੋਡ ਹੈ, ਨਾ ਸਾਡੀ ਕੋਈ ਮੋਟਰ ਹੈ।
ਹੂੰ। ਹੂੰ।
ਸਾਡਾ ਇੱਥੇ ਕੁਛ ਵੀ ਨਹੀਂ। ਅਸੀਂ ਤਾਂ ਇੱਕ ਹੈ ਰੱਬ ਦੇ ਸਹਾਰੇ ਜੀ ਰਹੇ ਹਾਂ।
ਅੱਛਾ ਜੀ।
ਹਾਂ, ਇਹ ਬੈਠੇ ਪਿੰਡ ਦੇ ਬੰਦੇ, ਮੈਂ ਤਾਂ ਅੱਖ ਦਾ ਆਪਰੇਸ਼ਨ ਕਰਾਇਆ, ਹੁਣੀ ਬੁਲਾਇਆ ਆ ਗਿਆ, ਮੈਂ ਸਨਮਾਨ ਕਰਦਾ ਇਹਨਾਂ ਦਾ ਬੁਲਾਇਆ ਵੀ ਤੁਸੀਂ ਅਫਸਰ ਸਾਹਿਬ ਹੈ ਜਾਂ ਜਿਹੇ ਵੀ ਹੈ, ਜਿਸ ਤਰ੍ਹਾਂ ਵੀ ਹੈ, ਮੇਰਾ ਤੇ ਅਪੀਲ ਹੈ ਤੁਹਾਨੂੰ ਵੀ ਸਾਡਾ ਬਣਨਾ ਕੁਛ ਵੀ ਨਹੀਂ।
ਹੂੰ। ਹਾਂਜੀ। ਹਾਂਜੀ। ਹੂੰ। ਹੂੰ। ਹੂੰ।
ਹਾਂ, ਸਾਡਾ ਬਣਨਾ ਕੁਛ ਵੀ ਨਹੀਂ। ਹੁਣ ਜਦ ਗੌਰਮੈਂਟ ਨਹੀਂ ਹੈ।
ਹੂੰ। ਸਿਆਸਤ ਹੋ ਰਹੀ ਤੁਹਾਡੀ ਜਾਤ ਪਾਤ ਨੂੰ ਲੈ ਕੇ ਵੀ ਬਰਾਬਰੀ ਨੂੰ ਲੈ ਕੇ?
ਹਾਂ ਹਾਂ ਯਾਰ ਮਹਾਰਾਜ, ਕੁਛ ਬੁੱਝ ਲਓ ਤੁਸੀਂ।
ਹੂੰ।
ਜਦ ਇੱਕ ਵਾਰ ਇਹਨਾਂ ਦੀ ਐਸੀ ਹੋ ਲਈ, ਦੁਬਾਰੇ ਸਾਡੀ ਕਿਉਂ ਨਹੀਂ ਜਰਨਲ ਆਈ?
ਹੂੰ। ਹੂੰ।
ਦੋ ਲਗਾਤਾਰ ਐਸੀ ਦਿੱਤੀ ਕਿਉਂ ਦਿੱਤੀ ਹੈ?
ਹੂੰ।
ਜਾਂ ਮੇਰੀ ਬਾਤ ਗਲਤ ਹੈ?
ਬਿਲਕੁਲ। ਅਹ ਸਾਬਕਾ ਸਰਪੰਚ ਸਾਡੇ ਨਾਲ ਨੇ, ਪਿਛਲੀ ਟਰਨ ਦੇ ਵਿੱਚ ਦੱਸਿਆ ਕਿ ਸਰਪੰਚ ਤੁਸੀਂ ਸਰਪੰਚ ਰਹੇ ਹੋ?
ਜਨਾਬ, ਮੈਂ ਵੀ ਸਰਪੰਚ ਰਿਹਾ ਦਸ ਸਾਲ। ਹਾਂ ਜੀ।
ਕਰਿਆ ਕੁਛ ਕਿ ਨਹੀਂ?
ਮੈਂ ਜੀ, ਹਾਂਜੀ, ਮੈਂ ਸਕੂਲ ਬਣਾਇਆ, ਗਲੀਆਂ ਬਣਾਈਆਂ।
ਹੂੰ। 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 ਹੂੰ।
ਮੇਰੇ ਤੇ ਬਾਅਦ ਇਸ ਬੰਦੇ ਨੇ ਬਣਾਇਆ, ਆ ਬੈਠਾ ਬੰਦਾ।
ਅੱਛਾ ਜੀ।
ਉਹਦੇ ਬਾਅਦ ਜਰਨਲ ਹੈ, ਕੁਝ ਵੀ ਨਹੀਂ ਹੋਇਆ।
ਹੂੰ। ਰਿਜ਼ਰਵ ਹੈ, ਰਿਜ਼ਰਵ।
ਹਾਂਜੀ, ਕੁਝ ਵੀ ਨਹੀਂ ਹੋਇਆ।
ਆ ਸਰਪੰਚ ਨੇ, ਆ ਪੁਰਾਣੇ ਸਰਪੰਚ ਨੇ ਕਰਿਆ ਕਿ ਨਹੀਂ ਕੁਛ?
ਇਹਨੇ ਪੈਪੂ ਪਾਏ, ਕ- ਜਿੰਨਾ ਕੁ ਮਿਲਦਾ ਉਹਨਾਂ ਕਰਦਾ,
ਜਿੰਨਾ ਕੁ ਮਿਲਦਾ ਜੀ ਉਨਾ ਕੁ ਲਾਈ ਗਏ।
ਹੂੰ।
ਜਿੰਨਾ ਕੁ ਮਿਲਦਾ ਸਭ ਉਹਨਾਂ ਲਾਉਂਦਾ ਬੰਦਾ, ਪਰ ਗੌਰਮੈਂਟ ਸਾਡੇ ਖਾਤਰ ਅੰਨੀ ਹੈ,
ਹਾਂ। ਹੂੰ।
ਗੌਰਮੈਂਟ ਸਾਡੇ ਖਾਤਰ ਅੰਨੀ ਹੈ।
ਹੂੰ।
ਕੰਗ ਸਾਹਿਬ ਆ ਜਾਂਦਾ ਕਦੇ ਭੁੱਲ ਭੁਲੇਖੇ, ਹੁਣ ਹੈ ਕੰਗ ਜਦ ਉ- ਉੱਧਰ ਗਿਆ ਝਾੜੂ ਵਾਲਿਆਂ ਮੈਂ, ਉਹ ਵੀ ਨਹੀਂ ਆਉਂਦਾ।
ਹੂੰ। ਹੂੰ। ਭੁੱਲ ਗਏ ਤੁਹਾਨੂੰ ਉਹ ਵੀ।
ਸਾਡੇ ਨਾਲ ਤਾਂ ਬਸ ਹੁਣ ਕਿਆ ਕਹੀਏ, ਬਸ ਮਤਲਬ ਕਿਆ ਭੁੱਲਿਆ ਵਾ ਕਿਆ ਨਹੀਂ ਭੁੱਲਿਆ, ਸਾਡੇ ਪਰ ਕੋਈ ਕਰੋਪੀ ਹੈ ਸੀ ਭੋਲੇ ਦੀ।
ਪਿੰਡ ਤੇ।
ਹਾਂ, ਉਹ ਯਾਰ ਜਦ ਇੱਕ ਵਾਰ ਇਲੈਕਸ਼ਨ ਹੋ ਲਿਆ ਜਾਂ ਇਹਨਾਂ ਦਾ ਐਸੀਆਂ ਦਾ, ਦੁਬਾਰੇ ਐਸੀ ਕਿਉਂ ਆਈ?
ਹੂੰ। ਹੂੰ। ਹੂੰ।
ਜੇ ਅੱਜ ਦੁਬਾਰੇ ਐਸੀ ਆਉਂਦੀ ਤਾਂ ਕੁਛ ਦਿਨ ਬਾਅਦ ਆਉਂਦੀ, ਦਸ ਸਾਲ ਬਾਅਦ ਆਉਂਦੀ।
ਹੂੰ।
ਉਹਨਾਂ ਨੇ ਉੱਪਰ ਥਾਲੀ ਉਹ ਦੇ ਦਿੱਤੀ, ਕਿਉਂ ਦਿੱਤੀ?
ਹੂੰ।
ਸਾਡੇ ਪਿੰਡ ਵਿੱਚ ਕੋਈ ਬੰਦਾ ਬੋਲਣ ਵਾਲਾ ਨਹੀਂ।
ਹੂੰ।
ਕੋਈ ਜਾ- ਜਿਹੜੇ ਜਾਣੇ ਆ ਉਹਨਾਂ ਨੂੰ ਲੱਕੜੀ ਦਾ ਮੁੰਡਾ ਦੇ ਕੇ ਤੋਰ ਦਿੰਦੇ
ਹੂੰ।
ਆ। ਸਰੋਪਾ ਪਾਤਾ, ਜਾਓ ਜੀ, ਚਾਹ ਪੀ ਲਈ ਜੀ, ਕੌਫੀ ਪੀ ਲਈ ਜੀ, ਉੱਥੇ ਹੀ ਬੈਠੋ ਝੋਲਾ ਲੈ ਕੇ ਆਓ ਨਾ।
ਬਿਲਕੁਲ। ਹੂੰ। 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 ਫਿਰ ਤੁਸੀਂ ਤੁਸੀਂ ਹਿੰਮਤ ਕਰ ਲਓ, ਤੁਸੀਂ ਕਿਉਂ ਡਰਦੇ ਹੋ?
ਮੈਂ ਤਾਂ ਹੁਣ ਇਕਿਆਸੀ ਸਾਲ ਦਾ, ਮੇਰਾ ਅੰ- ਅੰਨਾ ਨਹੀਂ ਤਾਂ ਮੈਂ ਤਮਾਸ਼ਾ ਦਿਖਾ ਦਿੰਦਾ ਸਰਦਾਰ ਜੀ।
ਹੂੰ। ਅੱਛਾ ਜੀ।
ਹਾਂ, ਮੈਂ ਤਮਾਸ਼ਾ ਦਿਖਾ ਦਿੰਦਾ, ਮੈਂ ਅੰਨਾ ਹੋ ਗਿਆ, ਮੈਂ ਪੰਗਾ ਲੈ ਲਿਆ ਆਪ।
ਹੂੰ। ਫਿਰ ਨੌਜਵਾਨਾਂ ਚੋਂ ਲੱਗਦਾ ਬੜਕ ਰਹੀ ਨਹੀਂ ਤੁਹਾਡੇ ਵਾਲੀ।
ਮਾਰਾ ਹੁਣ ਮੈਂ ਤਾਂ ਕੁਝ ਕਹਿ ਨਹੀਂ ਸਕਦਾ, ਇਹ ਤਾਂ ਮੇਰੇ ਭਤੀਜੇ ਪੁੱਤ ਹੈ,
ਹੂੰ।
ਇਹ ਵੀ ਸੋਚਦੇ ਆ ਟਾਈਮ ਬਚਾਉਨੇ ਵੀ ਚੱਲ ਛੱਡ ਪਰੇ, ਹ- ਛੱਡ ਪਰੇ, ਛੱਡ ਪਰੇ।
ਹੂੰ।
ਜਦ ਸਾਡੀ ਗਾਹਾਂ ਹੀ ਨਹੀਂ ਸੁਣਾਈ, ਜਦ ਬਾਪ ਪੁੱਤ ਪਰ ਹੱਥ ਨਹੀਂ ਫੇਰਦਾ ਤਾਂ ਪੁੱਤ ਕਿਆ ਕਰੂਗਾ?
ਹੂੰ। ਹੂੰ।
ਜਦ ਸਾਡੀ ਸਰਕਾਰ ਹੀ ਗੰਦੀ ਆ, ਅਸੀਂ ਕਿਆ ਕਹਿਣਾ ਕਿਸੇ ਨੂੰ?
ਹੂੰ। ਤਾਂ ਬਿਲਕੁਲ ਸਾਬਕਾ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ ਜੀ, ਪਿਛਲੀ ਵਾਰ ਤੁਸੀਂ ਰਹੇ ਹੋ ਸਰਪੰਚ, ਗ੍ਰਾਂਟਾਂ ਕਿੰਨੇ ਕੁ ਲੱਖਾਂ ਰੁਪਏ ਦੀਆਂ ਆਈਆਂ ਤੁਹਾਨੂੰ?
ਹਾਂਜੀ। ਸਾਡਾ ਹੈ ਜੀ ਸਾਢੇ ਸੱਤ ਲੱਖ ਰੁਪਇਆ ਹੈ ਜੀ।
ਲਾਇਆ ਕੋਈ ਕਿ ਨਹੀਂ?
ਲਾਏ ਵੇ ਹੈ ਜੀ।
ਕਿਆ ਕਿਆ ਬਣਾਇਆ?
ਇੱਕ ਗਲੀ ਬਣਾਈ ਹੈ ਜੀ, ਦੋ ਗਲੀਆਂ ਬਣਾਈਆਂ ਤੇ ਪਾਈਪਲਾਈਨ ਪਾਈ ਥੋੜ੍ਹੀ ਜੀ
ਹੂੰ। ਹੂੰ।
ਪੈ ਪਾਏ ਪੈ ਪਾਏ।
ਹੂੰ।
ਤੇ ਇੱਕ ਨਾਲਾ ਬਣਾਇਆ ਜੀ, ਇੱਕ ਧਰਮਸ਼ਾਲਾ ਦੀ ਮੁਰੰਮਤ ਕਰਾਈ
ਹੂੰ। ਦਸ ਸਾਲ ਤੋਂ ਤੁਹਾਡੀ ਐਸ ਅੱਛਾ ਜੀ, ਦਸ ਸਾਲ ਤੋਂ ਤੁਹਾਡੀ ਬਣਦੀ ਆ ਰਹੀ ਹੈ
ਜਾਣੀ ਤੀਹ ਵਾਰ ਆ ਗਈ ਜੀ। ਹਾਂ, ਦਸ ਸਾਲ ਨਹੀਂ, ਤੀਹ ਵਾਰ ਆ ਗਈ ਫਿਰ। ਹਾਂਜੀ,
ਜੀ ਵਾਲੀ।
ਰਿਜ਼ਰਵ ਚ, ਹੁਣ ਫੇਰ ਰਿਜ਼ਰਵ ਆ ਗਈ।
ਹਾਂ, ਰਿਜ਼ਰਵ ਵਿੱਚ। ਹਾਂ, ਹੁਣ ਫੇਰ ਰਿਜ਼ਰਵ ਆ ਗਈ।
ਤੁਸੀਂ ਸਹਿਮਤ ਹੋ ਨਾ ਜਰਨਲ ਵਾਲਿਆਂ ਨਾਲ ਸਹਿਮਤ ਹੋ?
ਅਸੀਂ ਹਾਂ, ਅਸੀਂ ਸਹਿਮਤ ਹੈ ਜੀ ਪਿੰਡ ਨਾਲ।
ਸਹਿਮਤੀ ਬਣਾਉਣ ਵਾਲਾ ਸਰਪੰਚ
ਹਾਂ ਬਾਈ, ਇਹਨਾਂ ਨੂੰ ਸੰਮਤੀ ਚ।
ਤੁਸੀਂ ਜਾ ਕੇ ਆਏ ਹੋ ਡੀ ਸਾਹਿਬ ਕੋਲ, ਕਹਿ ਕੇ ਆਏ ਹੋ ਗੱਲ?
ਡੀਸੀ ਸਾਹਿਬ ਕੋਲ ਸਾਡੇ ਸਾਬਕਾ ਸਰਪੰਚ ਗਏ ਸੀ।
ਹੂੰ।
ਸਾਬਕਾ ਸਰਪੰਚ ਗਏ, ਫਿਰ ਡੀਸੀ ਸਾਹਿਬ ਨੇ ਉਹਨਾਂ ਨੂੰ ਹੋਰ ਪਾਸੇ ਭੇਜੇ ਕਿਤੇ।
ਹੂੰ। ਨੌਜਵਾਨ ਸਾਡੇ ਨਾਲ ਨੇ, ਹੋਰ ਵੀ ਉਹਨਾਂ ਨਾਲ ਵੀ ਗੱਲਬਾਤ।
ਅਸੀਂ ਨਾਲ ਹੈ ਜੀ।
ਅੱਛਾ, ਪਿੰਡ ਦੇ ਨਾਲ। ਠੀਕ ਹੈ ਬਾਈ ਜੀ, ਕੀ ਤੁਹਾਡੇ ਪਿੰਡ ਨਾਲ ਵਿਤਕਰਾ ਕਿਉਂ ਹੋ ਰਿਹਾ ਇਸ ਤਰ੍ਹਾਂ? ਕਿਉਂਕਿ ਦਸ ਸਾਲ ਤੋਂ ਰਿਜ਼ਰਵ ਆ ਰਹੀ ਹੈ, ਇਸ ਵਾਰ ਫਿਰ ਰਿਜ਼ਰਵ ਆ ਗਈ। ਜਨਰਲ ਕੋਟੇ ਨੂੰ ਤੁਹਾਨੂੰ ਸਮਝ ਤੇ ਸਰਕਾਰ ਸਮਝਦੀ ਹੈ ਤੁਹਾਨੂੰ ਕਿ ਨਹੀਂ?
ਪਤਾ ਨਹੀਂ ਜੀ ਕਿਆ ਗੱਲ ਹੈ ਜੀ, ਪਿਛਲੇ ਦਸ ਸਾਲਾਂ ਤੋਂ ਅਸੀਂ ਸਰਬਸੰਮਤੀ ਨਾਲ ਸਰਪੰਚ ਬਣਾ ਰਹੇ ਹਾਂ, ਕੋਈ ਪੈਸਾ ਨਹੀਂ ਮਿਲਿਆ ਸਾਨੂੰ।
ਹੂੰ।
ਕੋਈ ਕਹਿੰਦਾ ਤਿੰਨ ਲੱਖ ਦਊਂਗਾ, ਕੋਈ ਕਹਿੰਦਾ ਚਾਰ ਦਊਂਗਾ ਜੀ।
ਹੂੰ।
ਇੱਕ ਰੁਪਈਆ ਕਿਸੇ ਨੇ ਨਹੀਂ ਦਿੱਤਾ ਉਸਦਾ।
ਹੂੰ।
ਇਸ ਵਾਰ ਫੇਰ ਅਸੀਂ ਸਰਬਸੰਮਤੀ ਨਾਲ ਬਣਾਉਣਾ ਤਾਂ ਜੀ।
ਅੱਛਾ ਜੀ।
ਤੀਹ ਵਾਰੀ ਲਗਾਤਾਰ ਰਿਜ਼ਰਵ ਆਈ ਹੈ ਜੀ। ਗਰੀਬ ਬੰਦੇ ਆ ਵਿਚਾਰੇ, ਕਿੱਥੇ ਨੂੰ ਲੈ ਕੇ ਜਾਈਏ?
ਹੂੰ
ਲੈ ਕੇ ਜਾਣਾ ਪੈਂਦਾ ਪਹਿਲਾਂ ਗੱਡੀ ਕਿਰਾਏ ਪਾ ਕਰਕੇ ਤਾਂ ਲੈ ਕੇ ਜਾਣਾ ਪੈਂਦਾ, ਫਿਰ ਛੱਡਣ ਆਉਣਾ ਪੈਂਦਾ। ਬਿਮਾਰ ਬੰਦੇ ਆ ਵਿਚਾਰੇ।
ਸਰਪੰਚ ਸਾਹਿਬ ਜਿਹੜੇ ਬਣਾਏ ਸੀ ਪੁਰਾਣੇ ਜੀ।
ਹਾਂ ਜੀ, ਕੁੱਕਰ 'ਚ ਵਿਚਾਰੇ ਮੋਹਰ ਰੱਖਦੇ ਆ।
ਇਹਦਾ ਅੱਛਾ,
ਹੋਰ ਹੁਣ ਕਿਆ ਕਰੀਏ ਦੱਸੋ?
ਮੋਹਰਾਂ ਹੀ ਸੰਭਾਲ ਕੇ ਰੱਖਦੇ ਕਿ ਐਨ।
ਪੜ੍ਹਿਆ ਲਿਖਿਆ ਤਾਂ ਚਾਹੀਦਾ ਜੀ ਬੰਦਾ ਬਣਨਾ।
ਬਹੁਤ।
ਹੂੰ ਹਾਂ, ਪੜ੍ਹਿਆ ਲਿਖਿਆ ਚਾਹੀਦਾ।
ਠੀਕ ਹੈ। ਪੜ੍ਹਿਆ ਲਿਖਿਆ ਜਿਹੜਾ ਅੱਗ ਉਹ ਜਾਣਕਾਰ ਹੋਵੇ ਬੜਾ ਮੋਟਾ। ਹੁਣ ਅਨਪੜ੍ਹ ਆਦਮੀ ਹੈ, ਕੋਈ ਸੋਰਸ ਹੈ ਨਹੀਂ ਕਿ ਕਾਹਦੇ ਪਰ ਜਾਊਗਾ ਉਹ ਵਿਚਾਰਾ।
ਹੂੰ
ਹਾਂ, ਸਾਧਨ ਵੀ ਚਾਹੀਦਾ ਤਾਂ ਹੀ ਦੂਆ ਲੈ ਕੇ ਜਾਂਦਾ ਵਿਚਾਰਾ।
ਹੂੰ ਸਾਧਨ ਵੀ ਚਾਹੀਦਾ। ਹੂੰ ਹੂੰ ਨੌਜਵਾਨ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ।
ਕਿ ਕਿਆ ਫਾਇਦਾ ਇਹ।
ਬਾਈ, ਹੁਣ ਤਾਂ ਦੇਖੋ, ਚਲੋ ਪੁਰਾਣੇ ਬਜ਼ੁਰਗਾਂ ਨੇ ਤਾਂ ਸਰਪੰਚੀ ਕਰ ਲਈ, ਉਹ ਤਾਂ ਸਹਿਮਤ ਵੀ ਨੇ ਕਿ ਸਹਿਮਤੀ ਨਾਲ ਕੋਈ ਬਣਨੀ ਚਾਹੀਦੀ ਹੈ।
ਹਾਂਜੀ।
ਤੁਸੀਂ ਨੌਜਵਾਨ ਨਵੇਂ ਪੜ੍ਹੇ ਲਿਖੇ ਹੋ, ਕਿਵੇਂ ਦੇਖਦੇ ਹੋ ਕਿ ਸੋਚ ਕੀ ਹੈ ਤੁਹਾਡੀ ਪਿੰਡ ਵ- ਵਾਸਤੇ ਕਿ ਕਿਵੇਂ ਵਿਕਾਸ ਕਰੋਗੇ ਅਗਰ ਸਰਬਸੰਮਤੀ ਨਾਲ ਤੁਹਾਡੀ ਜਨਰਲ ਸੀਟ ਹੁੰਦੀ ਹੈ?
ਸੋ ਤਾਂ ਸਾਡੇ ਐਂ ਜੀ, ਦੇਖੋ ਪਹਿਲਾਂ ਤਾਂ ਐਸਸੀ ਇੰਨਾ ਵਿਤਕਰਾ ਹੁੰਦਾ ਤਾ, ਸਾਡੇ ਜਨਰਲ ਐਤਕੀ ਵਿਤਕਰਾ ਹੋ ਰਿਹਾ ਜੀ।
ਹੂੰ
ਸਾਨੂੰ ਜਨਰਲ ਨੂੰ ਨਹੀਂ ਮਿਲ ਰਹੀ ਐਤਕੀ ਜੀ।
ਹਾਂ, ਨਹੀਂ ਤਾਂ ਐਸੀ ਭਾਈਚਾਰਾ ਇਹੀ ਲਾਉਂਦਾ ਸੀ ਇਲਜ਼ਾਮ।
ਹਾਂ, ਪਹਿਲਾਂ ਉਹ ਕਰਦੇ ਤੇ ਇਲਜ਼ਾਮ, ਐਤਕੀ ਜਨਰਲ ਆ ਰਹੀ ਹੈ ਐਤਕੀ। ਇਹਨਾਂ ਦਸ ਸਾਲ ਤੇ ਬਣਾ ਰਹੇ ਜੀ ਅਸੀਂ।
ਹੂੰ ਇਹ ਸਹਿਮਤ ਹੈ ਨਾਲੇ?
ਸਹਿ ਸਹਿਮਤੀ ਨਾਲ ਬਣੇ, ਸਹਿਮਤ ਹੈ ਸਾਡੇ।
ਹੂੰ ਹੂੰ
ਨਾ ਸਾਡੇ ਕੋਈ ਗਰਾਊਂਡ ਹੈ ਜੀ, ਨਾ ਕੁਛ। ਨਿਆਣੇ ਫੋਨ ਦੇ ਦੇ ਕੇ ਅੱਖਾਂ ਕਾਲੀਆਂ ਕਰ ਲਈਆਂ ਜੀ, ਬਿਮਾਰ ਹੋ ਗਏ ਨਿਆਣੇ।
ਹੂੰ ਕੋਈ ਖੇਡਣ ਵਾਸਤੇ ਕਰੋ।
ਕੋਈ ਖੇਡ ਕੁਛ ਨਹੀਂ, ਨਾ ਕੋਈ ਗਲੀ ਚੱਜ ਦੀ, ਨਾ ਕੋਈ ਸੜਕ ਦੇਖੋ, ਸਾਰੀ ਟੁੱਟੀ ਪਈ ਹੈ ਜੀ।
ਹੂੰ ਕੋਈ ਵਿਕਾਸ ਦੀ ਆਸ?
ਹਾਂ ਜੀ, ਕੋਈ ਮੁਸ਼ਕਲ ਹੈ ਜੀ।
ਪਰ ਹੁਣ ਤੁਹਾਡੀ ਪੰਚਾਇਤ ਨਹੀਂ ਬਣੀ।
ਸਾਡੇ ਜਿਹੜੇ ਹੁਣ ਸਾਬਕਾ ਸਰਪੰਚ ਤੇ ਜੀ, ਇਹਨਾਂ ਨੂੰ ਦੇਖੋ, ਸਾਨੂੰ ਤਾਂ ਬਲਾ ਕੰਮ ਪੈ ਗਿਆ, ਸਰਪੰਚ ਦੀ ਲੋੜ ਹੈ।
ਹੂੰ ਹਾਂ ਹੂੰ
ਸਰਪੰਚ ਸਾਡਾ ਜੇ ਵਧੀਆ ਹੋਊਗਾ ਜੀ, ਮੁੰਡਾ ਚੱਕ ਕੇ ਮੋਟਰਸਾਈਕਲ ਆ ਜਾਊਗਾ। ਇਹਨਾਂ ਨੂੰ ਆਪ ਲੈ ਕੇ ਆਉਣਾ ਪੈਣਾ ਚੱਕ ਕੇ।
ਹਾਂ, ਪੜ੍ਹਿਆ ਲਿਖਿਆ ਹੋ।
ਪਹਿਲਾਂ ਬੰਦਾ ਕੰਮ ਛੱਡੂਗਾ ਉੱਥੇ ਬਲਾਕ ਦਾ, ਫਿਰ ਗੱਡੀ ਲੈ ਕੇ ਇਹਨਾਂ ਨੂੰ ਲੈ ਕੇ ਜਾਓ, ਫਿਰ ਕੰਮ ਕਰਾਊਗਾ ਜੀ।
ਸਰਕਾਰ ਨੇ ਇਹ ਵੀ ਨਹੀਂ ਸੋਚਿਆ ਕਿ ਬੰਦੇ ਕੋਲ ਸਾਧਨ ਕੋਈ ਨਹੀਂ।
ਇਹਨਾਂ ਨੂੰ ਹਾਂਜੀ, ਇਹਨਾਂ ਪਾਸ ਸਾਧਨ ਵੀ ਹੈ ਨਾ ਜੀ, ਜਾਂਦੇ ਨਹੀਂ ਕਦੇ ਛੇਤੀ ਛੇਤੀ ਤੁਰਦੇ, ਗਰੀਬ ਬੰਦੇ ਜੀ, ਫਿਰ ਕਿਆ ਕਰੂੰਗੇ ਜੀ, ਔਖਾ ਜੀ ਇਹਨਾਂ ਦਾ।
ਬਿਲਕੁਲ, ਸਰਕਾਰ ਨੂੰ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਜਿਨ੍ਹਾਂ ਦੀ ਗਿਣਤੀ ਜ਼ਿਆਦਾ ਹੋਵੇ ਜਾਂ ਫਿਰ ਕੋਈ ਬ- ਪੜ੍ਹਿਆ ਲਿਖਿਆ ਹੋਵੇ ਨੌਜਵਾਨ, ਤਾਂ ਉਸ ਨੂੰ ਕਿਤੇ ਨਾ ਕਿਤੇ ਅ, ਜ਼ਰੂਰ ਸਰਪੰਚ ਬਣ- ਬਣਾਉਣ ਵਾਸਤੇ ਸੀਟ ਦੇਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਦੱਸਿਆ ਗਿਆ ਐਸੀ ਭਾਈਚਾਰੇ ਕੋਲ ਨਾ ਸਾਧਨ ਸੀ ਜਾਣ ਵਾਸਤੇ। ਬਾਰ-ਬਾਰ ਇਹੀ ਸਰਕਾਰ ਨੂੰ ਇਹਨਾਂ ਨੇ ਅਪੀਲ ਕੀਤੀ ਹੈ ਕਿ ਸਾਡੀ ਜਿਹੜੀ ਜਨਰਲ ਸੀਟ ਕੀਤੀ ਜਾਵੇ।
ਸਰਕਾਰੀ ਬੋਰ ਹੋਏ ਨੂੰ ਜੀ ਦਸ ਸਾਲ ਹੋ ਗਿਆ ਜੀ ਪੂਰਾ।
ਹੂੰ
ਪਾਈਪਲਾਈਨ ਵਗੈਰਾ ਪੈ ਗਈ, ਸਿਰਫ ਮੋਟਰ ਰਹਿ ਗਈ ਜੀ ਪੈਣੇ ਨੂੰ ਜੀ। ਉਹਦੇ ਕਰਕੇ ਸਾਡੀ ਜ਼ਮੀਨ ਸਾਰੀ ਬੰਜਰ ਪਈ ਹੈ ਜੀ, ਕੋਈ ਪਾਣੀ ਦਾ ਸੋਰਸ ਹੈ ਨਹੀਂ ਜੀ। ਪਾਣੀ ਸਾਡੇ ਬਹੁਤ ਡੂੰਘੇ ਹੈ ਜੀ ਧਰਤੀ 'ਚ ਜੀ, ਉਹਦੇ ਬਾਬਤ ਗਏ ਸੀ।
ਅੱਛਾ, ਹੁਣ ਕਿ- ਕਿਸ ਨੂੰ ਵੈਸੇ ਤੁਸੀਂ ਜਨਰਲ ਦੇ ਵਿੱਚ ਕਿਸ ਨੂੰ ਸਹਿਮਤੀ ਦੇ ਰਹੇ ਹੋ ਕਿ ਇਹ ਬੰਦਾ ਬਣ ਜੇ ਤਾਂ ਕਿਤੇ ਨਾ ਸਾਡੇ ਪਿੰਡ ਦਾ ਵਿਕਾਸ ਹੋ ਜੇ? ਕੋਈ ਹੈ ਬੰਦਾ ਇਹ ਜਿਹਾ ਤੁਸੀਂ ਅਮ, ਚੁਣਿਆ ਕੋਈ?
ਪਹਿਲੇ ਤਾਂ ਜੀ ਗੱਲ ਏਦਾਂ ਵੀ ਜੇ ਜਨਰਲ ਆਈ ਹੈ, ਸਹਿਮਤੀ ਸਾਡੀ ਹੋ ਜਾਣੀ।
ਅੱਛਾ।
ਹਾਂ, ਇਹ ਪੱਕਾ ਸਹਿਮਤੀ ਹੋ ਜਾਣੀ।
ਹੂੰ
ਅਸੀਂ ਤਾਂ ਹੁਣ ਤੁਹਾਡੇ ਰਾਹੀਂ ਸਰਕਾਰ ਨੂੰ ਵੀ, ਆਪਣੇ ਆਫੀਸਰ ਸਾਹਿਬ, ਐਸਡੀਐਮ ਸਾਹਿਬ, ਏਡੀਸੀ ਸਾਹਿਬ, ਡੀਡੀਪੀਓ ਸਾਹਿਬ, ਡੀਸੀ ਸਾਹਿਬ ਔਰ ਇਲੈਕਸ਼ਨ ਕਮਿਸ਼ਨ ਨੂੰ ਇਹ ਅਪੀਲ ਕਰਦੇ ਹਾਂ ਵੀ ਸਾਡੇ ਸਾਰੇ ਪਿੰਡ ਦੀ ਮੰਗ ਮੰਨੀ ਜਾਵੇ, ਸਾਡਾ ਕੋਈ ਜਨਰਲ ਸੀਟ ਦੇਈ ਜਾਵੇ।
ਹੂੰ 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 ਹੂੰ
ਉਹ ਤੋਂ ਬਾਅਦ ਅਸੀਂ ਸਰਬਸੰਮਤੀ ਨਾਲ ਪੰਚਾਇਤ ਬਣਾ ਕੇ ਦੇ ਦਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡ ਵਾਸੀਆਂ ਨੇ ਕਿਹਾ ਕਿ ਜਨਰਲ ਸੀਟ ਅਗਰ ਅ, ਪ੍ਰਸ਼ਾਸਨ ਐਲਾਨ ਕਰਦਾ ਹੈ, ਚੋਣ ਕਮਿਸ਼ਨ ਐਲਾਨ ਕਰਦਾ ਹੈ, ਤਾਂ ਉਹਨਾਂ ਦੀ ਸਹਿਮਤੀ ਵੀ ਬਣ ਸਕਦੀ ਹੈ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਕਿ ਬਾਰ-ਬਾਰ ਦਸ ਸਾਲ ਤੋਂ ਰਿਜ਼ਰਵ ਸੀਟ ਆ ਰਹੀ ਹੈ, ਹੁਣ ਫਿਰ ਰਿਜ਼ਰਵ ਆ ਗਈ, ਕਿ ਉਹਨਾਂ ਨੂੰ ਇਤਰਾਜ਼ ਕੋਈ ਨਹੀਂ ਕਿ ਰਿਜ਼ਰਵ ਦਾ, ਪਰ ਦਸ ਸਾਲ ਰਿਜ਼ਰਵ ਆਉਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਜਨਰਲ ਨਾਲ। ਤੇ ਐਸੀ ਭਾਈਚਾਰੇ ਜਿਹੜੇ ਰਿਜ਼ਰਵ ਸੀਟ ਹੈ, ਉਹਨਾਂ ਕੋਲ ਕੋਈ ਜਾਣ ਆਉਣ ਵਾਸਤੇ ਸਾਧਨ ਵੀ ਨਹੀਂ ਪਿੰਡ ਦੇ ਵਿੱਚ, ਜਿਸ ਨੂੰ ਲੈ ਕੇ ਇਹਨਾਂ ਨੂੰ ਬੜੀ ਮੁਸ਼ਕਲ ਹੁੰਦੀ ਹੈ ਕਿ ਦਫ਼ਤਰ ਜਾਣਾ ਹੈ, ਕਿਤੇ ਕੋਈ ਸਾਈਨ ਕਰਾਉਣ ਜਾਣਾ, ਕਿ ਕੋਈ ਪੁਲਿਸ ਥਾਣੇ ਜਾਣਾ ਹੈ, ਉੱਥੇ ਹੀ ਬੜੇ ਮੁਸ਼ਕਲ ਹੁੰਦੇ। ਇਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਡੀ ਸਾਹਿਬ ਕੋਲ ਆਪਣੀ ਅਰਜ਼ੀ ਦਿੱਤੀ ਹੈ, ਡੀਡੀਪੀਓ ਸਾਹਿਬ ਕੋਲ ਪਹੁੰਚ ਗਈ ਹੈ, ਪਰ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕੋਈ ਪ੍ਰੋਸੀਜਰ ਅੱਗੇ ਨਹੀਂ ਚੱਲਿਆ, ਕੋਈ ਜਨਰਲ ਸੀਟ ਦਾ ਐਲਾਨ ਨਹੀਂ ਹੋਇਆ। ਇਸ ਪਿੰਡ ਦੇ ਵਿੱਚ ਹੁਣ ਵੋਟਾਂ ਨਹੀਂ ਪੈਣਗੀਆਂ, ਕੌਣ ਬਣੇਗਾ ਅੱਗੇ ਸਰਪੰਚ, ਕਿਵੇਂ ਹੋਏਗਾ ਵਿਕਾਸ, ਇਹ ਬਹੁਤ ਸੋਚਣ ਵਾਲੀ ਗੱਲ ਹੈ। ਤਾਂ ਜਿੰਨਾ ਵੀ ਪ੍ਰਸ਼ਾਸਨ ਸੁਣ ਰਿਹਾ ਹੈ, ਭਾਵੇਂ ਮੰਤਰੀ ਅਨਮੋਲ ਗਗਨ ਮਾਨ ਨੇ, ਜ਼ਰੂਰ ਇਸ ਪਿੰਡ ਵੱਲ ਧਿਆਨ ਦੇਣਾ ਚਾਹੀਦਾ ਹੈ। ਤਾਂ ਪਿੰਡ ਦੇ ਵਿਕਾਸ ਹੁਣ ਨਾ ਪੱਧਰ ਤੇ ਹੋਵੇਗਾ, ਜਿਸ ਨੂੰ ਲੈ ਕੇ ਇਹਨਾਂ ਕਿਹਾ ਕਿ ਸਾਡੀ ਜਿਹੜੀ ਜਨਰਲ ਸੀਟ ਕੀਤੀ ਜਾਵੇ। ਦੇਖਦੇ ਕਿ ਹੁਣ ਕਦੋਂ ਇਹਨਾਂ ਜਨਰਲ ਸੀਟ ਹੁੰਦੀ ਹੈ, ਇਲੈਕਸ਼ਨ ਹੁੰਦੇ ਨੇ ਜਾਂ ਨਹੀਂ ਹੁੰਦੇ, ਸਰਬਸੰਮਤੀ ਬਣਦੀ ਹੈ ਨਹੀਂ ਬਣਦੀ, ਇਹ ਤਾਂ ਹੁਣ ਪ੍ਰਸ਼ਾਸਨ ਤੇ ਡਿਪੈਂਡ ਕਰਦਾ, ਕਿਉਂਕਿ ਮੋਹਾਲੀ ਜ਼ਿਲ੍ਹੇ ਦਾ ਇੱਕ ਉਹ ਪਿੰਡ ਹੋਏਗਾ ਜਿਸ ਪਿੰਡ ਦੇ ਵਿੱਚ ਪੰਚਾਇਤ ਹੀ ਨਹੀਂ ਹੋਏਗੀ। ਦੇਖਦੇ ਹਾਂ ਹੁਣ ਆਉਣ ਦੇ ਵਿੱਚ ਬਣਦਾ ਕੀ ਹੈ। ਤੁਹਾਡਾ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।